ਬਾਬਾ ਸਿੱਧ ਲਛਮਣ ਜੀ ਦੇ ਸਾਲਾਨਾ ਮੇਲੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਖਾਸ ਕਰਕੇ ਮੱਲ੍ਹੀ ਭਾਈਚਾਰੇ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮੱਲ੍ਹੀ ਭਾਈਚਾਰੇ ਦੇ ਲੋਕ ਬਾਬਾ ਸਿੱਧ ਲਛਮਣ ਜੀ ਦੇ ਅਸਥਾਨ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਵਿਖੇ ਪਹੁੰਚ ਕੇ ਸ਼ਰਧਾ ਤੇ ਉਤਸ਼ਾਹ ਨਾਲ ਹਾਜ਼ਰੀ ਭਰਦੇ ਹਨ। ਇਹ ਮੇਲਾ ਹਰ ਸਾਲ ਚੇਤ ਦੀ ਚੌਦੇ ਨੂੰ ਮਨਾਇਆ ਜਾਂਦਾ ਹੈ, ਜਿੱਥੇ ਮੱਲ੍ਹੀ ਪੰਜਾਬ ਦੇ ਵਿੱਚੋਂ ਮੱਲ੍ਹੀ ਭਾਈਚਾਰੇ ਦੇ ਲੋਕ ਵੱਖ-ਵੱਖ ਪਿੰਡਾਂ ਦੇ ਵਿੱਚੋਂ ਬਾਬਾ ਜੀ ਦੇ ਇਸ ਅਸਥਾਨ 'ਤੇ ਪਹੁੰਚਦੇ ਹਨ ਤੇ ਸ਼ਰਧਾ ਤੇ ਉਤਸ਼ਾਹ ਨਾਲ ਨਤਮਸਤਕ ਹੁੰਦੇ ਹਨ। ਬਾਬਾ ਜੀ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਇਸ ਮੇਲੇ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਆਪਣੇ ਚੈਨਲ ਤੇ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਮੇਲੇ ਵਿੱਚ ਆਈਆਂ ਹੋਈਆਂ ਸੰਗਤਾਂ ਲਈ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਲੰਗਰ ਦੀ ਸੇਵਾ ਪਿੰਡ ਚੁੱਗਾ ਖੁਰਦ, ਪਿੰਡ ਚੁੱਗਾ ਕਲਾਂ ਦੇ ਨੌਜਵਾਨ ਵੀਰ ਹਰ ਸਾਲ ਤਿੰਨੇ ਦਿਨ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਕਰਦੇ ਹਨ। ਸੋ ਤੁਸੀਂ ਬਾਬਾ ਜੀ ਦੇ ਮੇਲੇ ਦੀਆਂ ਤਸਵੀਰਾਂ ਸਾਡੇ ਚੈਨਲ ਦੇ ਜ਼ਰੀਏ ਦੇਖ ਰਹੇ ਹੋ। ਇੱਧਰ ਅਸੀਂ ਮੇਲੇ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ, ਜਿੱਥੇ ਬੱਚਿਆਂ ਦੇ ਲਈ ਚੰਡੋਲਾਂ ਲੱਗੀਆਂ ਹੋਈਆਂ ਹਨ, ਨਾਲ ਦੁਕਾਨਾਂ ਸਜੀਆਂ ਹੋਈਆਂ ਹਨ, ਜਿੱਥੋਂ ਬੱਚੇ ਅਤੇ ਸੰਗਤਾਂ ਵੱਖ-ਵੱਖ ਤਰ੍ਹਾਂ ਦਾ ਸਮਾਨ ਖਰੀਦਦੇ ਹੋਏ ਨਜ਼ਰ ਆ ਰਹੇ ਹਨ। ਬਹੁਤ ਭਾਰੀ ਤੇ ਵੱਡਾ ਮੇਲਾ, ਪੰਜਾਬ ਦੇ ਮੇਲਿਆਂ ਦੇ ਵਿੱਚੋਂ ਇਹ ਇੱਕ ਮੇਲਾ ਹੈ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਵਿਖੇ, ਜੋ ਹਰ ਸਾਲ ਚੇਤ ਦੀ ਚੌਦੇ ਨੂੰ ਬਾਬਾ ਸਿੱਧ ਲਛਮਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ। ਇਸ ਮੇਲੇ ਤੇ ਤਿੰਨੇ ਦਿਨ ਬਹੁਤ ਭਾਰੀ ਰੌਣਕਾਂ ਰਹਿੰਦੀਆਂ ਹਨ। ਇਸ ਮੇਲੇ ਤੇ ਕਬੱਡੀ ਕੱਪ, ਬਾਬਾ ਜੀ ਦੀ ਯਾਦ ਦੇ ਵਿੱਚ ਹਰ ਸਾਲ ਕਬੱਡੀ ਕੱਪ ਵੀ ਕਰਵਾਇਆ ਜਾਂਦਾ ਹੈ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸੋ ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਨੂੰ ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲਾ, ਦੂਜਾ ਮੈਚ ਚੌਧਰੀ ਵਾਲਾ ਤੇ ਬੁੱਧ ਸਿੰਘ ਵਾਲਾ, ਤੀਜਾ ਮੈਚ ਨੱਥੋਕੇ ਤੇ ਭਾਗੀ ਕੇ, ਚੌਥਾ ਮੈਚ ਖੋਸਾ ਪਾਣੋ ਤੇ ਰੌਂਦਾ, ਪੰਜਵਾਂ ਮੈਚ ਬਹਿਬਲ ਕਲਾਂ ਤੇ ਸੰਤ ਬਾਬਾ ਮੱਲ ਸਿੰਘ ਗੁਦਾਰਾ, ਛੇਵਾਂ ਮੈਚ ਹਮੀਰਗੜ੍ਹ ਜਲਾਲ ਤੇ ਮਖਰਾਈ, ਸੱਤਵਾਂ ਮੈਚ ਬੈਰੋਕੇ ਤੇ ਜਲਾਲ, ਅੱਠਵਾਂ ਮੈਚ ਘੋਲੀਆ ਕਲਾਂ ਤੇ ਗੌਸ਼ਲ ਭਗਤਾ ਭਾਈ, ਨੌਵਾਂ ਮੈਚ ਪੰਜ ਗਰਾਈ ਖੁਰਦ ਤੇ ਨਿੱਕੀਆਂ ਨਹਿਰਾਂ ਏ, ਦਸਵਾਂ ਮੈਚ ਸੰਤ ਮਹੇਸ਼ ਮੁਨੀ ਕਲੱਬ ਬਘੇਲਾ ਤੇ ਡੋੜ, ਗਿਆਰਵਾਂ ਮੈਚ ਸਰਸਰੀ ਤੇ ਡੇਰਾ ਲੰਬ ਵਾਲੀ, ਬਾਰ੍ਹਵਾਂ ਮੈਚ ਸੁੱਖਾ।